ਤੁਹਾਨੂੰ ਯਕੀਨ ਨਾਲ ਕਹਿ ਸਕਦੇ ਹਾਂ ਕਿ ਚਲੋ ਸਾਰੀ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਮੈਨੂੰ ਜਾਣ ਦਾ ਮੌਕਾ ਮਿਲ ਗਿਆ, ਕੋਈ ਆਪਣਾ ਨਿੱਜੀ ਵੀ ਰੁਝੇਵਾਂ ਸੀਗਾ, ਲੇਕਿਨ ਇੰਗਲੈਂਡ ਐਂਡ ਕੈਨੇਡਾ ਵਿੱਚ ਜਾ ਕੇ ਅਸੀਂ ਗੁਰੂ ਘਰਾਂ 'ਚ ਗਏ ਹਾਂ ਤੇ ਉੱਥੇ ਭਰਤੀ ਦੀ ਬੇਨਤੀ ਕੀਤੀ ਹੈ ਤੇ ਬਹੁਤ ਵੱਡਾ ਉਤਸ਼ਾਹ ਆ। ਤੁਸੀਂ ਇਹ ਕਹਿ ਸਕਦੇ ਹੋ ਤਕਰੀਬਨ ਜੇ ਕਹੀਏ ਤੇ 100% ਜਿਹੜੇ ਪੰਥ ਦਰਦੀ ਬਾਹਰ ਬੈਠੇ ਨੇ, ਉਹ ਸਾਰੇ ਹੀ ਇਸ Akal Takht ਸਾਹਿਬ ਦੀ ਜਿਹੜੀ ਭਰਤੀ ਚੱਲ ਰਹੀ ਹੈ ਉਹਦੇ ਨਾਲ ਬਹੁਤ ਤਕੜੇ ਹੋ ਕੇ ਖੜੇ ਨੇ ਤੇ ਆਸ ਬੜੀ ਹੈ। ਨਾਲੇ ਉਹਨਾਂ ਨੂੰ ਪੰਜ ਮੈਂਬਰੀ ਕਮੇਟੀ ਤੋਂ ਉਹ ਇਸ ਆਸ ਦੀ ਕਿਰਨ ਆਪਣੇ ਉਹਨਾਂ ਮਨਾਂ ਵਿੱਚ ਇੱਕ ਵਿਸ਼ਵਾਸ ਬਣਿਆ ਕਿ ਆਉਣ ਵਾਲੇ ਸਮੇਂ 'ਚ ਪੰਥ ਦੀ ਨਵੀਂ ਰੂਪਰੇਖਾ ਪੰਜਾਬ ਦੇ ਤੇ ਦੁਨੀਆ ਦੇ ਸਾਹਮਣੇ ਆਊਗੀ। ਇਸ ਭਰਤੀ ਤੋਂ ਬਾਅਦ 'ਚ ਨਵੀਂ ਲੀਡਰਸ਼ਿਪ ਉੱਭਰ ਕੇ ਸਾਹਮਣੇ ਆਊਗੀ। ਇਹ ਉਹ ਬਹੁਤ ਵੱਡੀ ਆਸ ਲੈ ਕੇ ਬੈਠੇ ਆ। ਉਹ ਲੋਕ ਨੇ ਜਿਨ੍ਹਾਂ ਨੇ ਝਾੜੂ ਨੂੰ ਲਿਆਉਣ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਚਲੋ ਝਾੜੂ ਤਾਂ ਖਿੱਲਰ ਗਿਆ, ਝਾੜੂ ਦੀ ਗੱਲ ਕੋਈ ਕਰਦਾ ਹੀ ਨਹੀਂਗਾ, ਉਹ ਤਾਂ ਫੇਲ ਹੋ ਗਿਆ ਐਕਸਪੈਰੀਮੈਂਟ ਝਾੜੂ ਦਾ। ਪਰ ਹੁਣ ਉਹ ਸਾਰੇ ਪੰਜ ਮੈਂਬਰੀ ਕਮੇਟੀ ਦੇ ਨਾਲ ਖੜੇ ਨੇ। Akal Takht ਸਾਹਿਬ ਨੂੰ ਮੁਕੰਮਲ ਤੌਰ ਤੇ ਉਹ ਸਮਰਪਿਤ ਆ। ਤੁਸੀਂ ਦੇਖ ਲਿਓ ਜਦੋਂ ਆਨਲਾਈਨ ਭਰਤੀ ਸ਼ੁਰੂ ਹੋ ਗਈ ਕਿਵੇਂ ਲੱਖਾਂ ਦੀ ਤਾਦਾਦ ਵਿੱਚ ਮੈਂਬਰ ਬਣਨਗੇ, ਤੁਹਾਡੇ ਸਾਹਮਣੇ ਆ ਜਾਣਾ ਆ। ਇੱਕ ਤਾਂ ਦੇਖੋ, ਇੱਕ ਪੰਜਾਬ ਇੱਥੇ ਵਸਦਾ, ਇੱਕ ਨਵਾਂ ਪੰਜਾਬ ਬਾਹਰ ਵਸ ਗਿਆ ਜਾ ਕੇ, ਚਾਹੇ ਕੈਨੇਡਾ ਕਹਿ ਲਓ ਜਾਂ ਇੰਗਲੈਂਡ ਵਿੱਚ ਸੀਗਾ ਜਾਂ ਅਮਰੀਕਾ, ਚਲੋ ਹੁਣ ਤਾਂ ਸਾਰੀ ਦੁਨੀਆ 'ਚ ਹੀ ਆ ਪੰਜਾਬੀ ਆਪਣੇ। ਸੋ ਉਹ ਚਾਹੁੰਦੇ ਆ ਕਿ ਇੱਕ ਵਧੀਆ ਆਲਟਰਨੇਟਿਵ ਪੰਜਾਬ ਵਾਸਤੇ ਅੱਗੇ ਆਵੇ, ਉਹ ਹੈਗਾ Shiromani Akali Dal ਤੇ Shiromani Akali Dal ਦੀ ਨਵੀਂ ਲੀਡਰਸ਼ਿਪ ਦੇ ਨਾਲ, ਨਵੀਂ ਰੂਪਰੇਖਾ ਨਾਲ। ਜਿਵੇਂ ਦੱਸਿਆ ਝੁੰਦਾ ਸਾਹਿਬ ਨੇ, ਅਯਾਲੀ ਸਾਹਿਬ ਨੇ ਵੀ ਜੋ ਹੁਕਮਨਾਮਾ ਸੀਗਾ ਕਿ ਇਹ ਜਿਹੜੀ ਲੀਡਰਸ਼ਿਪ ਹੈ ਪੁਰਾਣੀ ਆਪਣਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਹੁਣ ਲੋਕ ਚਾਹੁੰਦੇ ਨਵੀਂ ਲੀਡਰਸ਼ਿਪ, ਸਾਫ਼ ਸੁਥਰੀ, ਚੰਗੇ ਇਮਾਨਦਾਰ ਲੋਕ ਅੱਗੇ ਆਉਣ ਤੇ ਜਿਨ੍ਹਾਂ ਕੋਲ ਇੱਕ ਪੰਜਾਬ ਦਾ ਏਜੰਡਾ ਹੋਵੇ, ਜਿਹੜੇ ਪੰਜਾਬ ਵਾਸਤੇ ਕੰਮ ਕਰ ਸਕਣ, ਆਪਣਾ ਕੋਈ ਉਹਨਾਂ ਨੂੰ ਨਿੱਜੀ ਸਵਾਰਥ ਨਾ ਹੋਵੇ। ਕੋਈ ਅਸੀਂ ਕੋਈ ਪ੍ਰਾਪਰਟੀ ਨਹੀਂ ਬਣਾਉਣ ਆਏ, ਅਸੀਂ ਕੋਈ ਬਿਜ਼ਨਸ ਨਹੀਂ ਖੜੇ ਕਰਨ ਆਏ, ਅਸੀਂ ਦੋ ਨੰਬਰ ਦਾ ਕੰਮ ਨਹੀਂ ਕਰਨਾ, ਨਾ ਸਾਡੀ ਕੋਈ ਆਪਣੀ ਨਿੱਜੀ ਇਹਦੇ ਵਿੱਚ ਲਾਲਸਾ ਆ। ਅਸੀਂ ਟੋਟਲੀ ਸਮਰਪਿਤ ਆ ਪੰਥ ਨੂੰ, ਪੰਥ ਦੀਆਂ ਭਾਵਨਾਵਾਂ ਨੂੰ ਅਤੇ Akal Takht ਸਾਹਿਬ ਦੇ ਆਦੇਸ਼ਾਂ ਨੂੰ। ਤੇ ਉਹੀ ਸਾਰੀ ਬਾਹਰਲੀ ਸੰਗਤ ਇਸ ਗੱਲ ਦਾ ਬਹੁਤ ਵੱਡੇ ਪੱਧਰ ਤੇ ਸਾਡਾ ਸਾਥ ਦੇ ਰਹੀ ਹੈ। ਤੇ ਤੁਹਾਨੂੰ ਜਦੋਂ ਸਮਾਂ ਆਪਣੇ ਸ਼ੁਰੂ ਹੋ ਗਿਆ, ਸਮਾਂ ਆ ਗਿਆ, ਤੁਹਾਡੇ ਸਾਹਮਣੇ ਸਾਰੀ ਗੱਲ ਆ ਜਾਣੀ ਹੈ।
ਦੋਸ਼ਾਂ ਦੇ, ਕਥਿਤ ਦੋਸ਼ਾਂ ਦੇ ਤਹਿਤ ਬਹੁਤ ਸਾਰੇ ਲੋਕ ਜਿਹੜੇ ਆ ਉਹ ਉਹਨਾਂ ਦੇ ਕੋਲ ਜਾਂਚ ਹੋ ਲਿਆ ਜਾ ਰਿਹਾ ਹੈ। ਬਹੁਤ ਸਾਰੀ ਸੰਗਤ ਜਿਹੜੀ ਹੈ ਪੰਜਾਬ ਤੋਂ ਜਥੇ ਜਾਂਦੇ ਨੇ ਪਾਕਿਸਤਾਨ ਧਾਰਮਿਕ ਸਥਾਨਾਂ ਦੇ ਉੱਤੇ, ਤੁਹਾਨੂੰ ਲੱਗਦਾ ਨਹੀਂ ਕਿ ਉਹਦੇ ਚ ਦਹਿਸ਼ਤ ਦਾ ਮਾਹੌਲ ਹੋਊਗਾ? ਉਹਦੇ ਤੇ ਤੁਹਾਡਾ ਕੀ ਸਟੈਂਡ ਹੈ?
ਕਿਹੜੇ ਫੜੇ ਜਾਂਦੇ ਜੀ?
ਜਿਹੜੇ ਜਾਸੂਸੀ ਕਥਿਤ ਦੋਸ਼ਾਂ ਦੇ ਤਹਿਤ ਜਾਸੂਸੀ ਦੇ ਪਾਕਿਸਤਾਨ ਤੋਂ ਲਈ ਇਨਫੋਰਮੇਸ਼ਨ ਭੇਜਦੇ ਸੀ, ਉਹ ਬਹੁਤ ਸਾਰੇ ਲੋਕ ਫੜੇ ਜਾ ਰਹੇ ਨੇ।
ਜਿਹੜਾ ਯੂਟਿਊਬਰ ਫੜੀ ਆ, ਉਹ ਯੂਟਿਊਬਰ।
ਦੇਖੋ ਗੱਲ ਇਦਾਂ ਜੀ, ਬੁਨਿਆਦੀ ਤੌਰ ਤੇ ਆਪਾਂ ਸਾਰੇ ਦੇਸ਼ ਭਗਤ ਆ, ਠੀਕ ਹੈ ਜੀ। ਜਿਹੜਾ ਆਪਣੇ ਦੇਸ਼ ਦੇ ਵਿਰੁੱਧ ਕੋਈ ਕਾਰਵਾਈ ਕਰੂਗਾ ਤੇ ਦੇਸ਼ ਦੀ ਸੁਰੱਖਿਆ ਨੂੰ ਖਤਰਾ ਪੈਦਾ ਹੋਊ ਉਸ ਗੱਲ ਨਾਲ, ਉਹਦੇ ਵਿਰੁੱਧ ਤਾਂ ਕਾਰਵਾਈ ਹੋਣੀ ਆ। ਲੇਕਿਨ ਇਹ ਨਹੀਂ ਕਿ ਹਰ ਇੱਕ ਨਾਲ ਨਜਾਇਜ਼ ਹੋਵੇ ਜਾਂ ਜਿਹੜੇ ਕੋਈ ਸੋਸ਼ਲ ਮੀਡੀਆ ਪਲੇਟਫਾਰਮ ਯੂਜ਼ ਕਰਦੇ ਆ, ਉਹਨਾਂ ਹਰ ਇੱਕ ਨੂੰ ਨਹੀਂ ਇੱਕੋ ਹੀ ਨਿਗਾਹ ਨਾਲ ਦੇਖਣਾ ਚਾਹੀਦਾ। ਹਾਂ, ਕੋਈ ਨਾ ਕੋਈ ਕਿਤੇ ਸਹੀ ਵੀ ਕੰਮ ਕਰਦਾ ਕਿ ਗਲਤ ਵੀ ਕਰਦਾ ਆ, ਬਟ ਦੇਸ਼ ਦੀ ਜਿਹੜੀ ਸੁਰੱਖਿਆ ਆ ਸਭ ਤੋਂ ਜ਼ਿਆਦਾ ਇੰਪੋਰਟੈਂਟ ਉਹ ਆ। ਬੜੀ ਚੰਗੀ ਗੱਲ ਹੈ ਕਿ ਜੰਗ ਰੁਕ ਗਿਆ। ਜੰਗ ਦਾ ਨੁਕਸਾਨ ਪੰਜਾਬ ਨੂੰ ਬਹੁਤ ਹੋਣਾ ਸੀਗਾ ਤੇ ਦੋਵਾਂ ਦੇਸ਼ਾਂ ਨੇ ਸਿਆਣਪ ਕੀਤੀ। ਅਮਰੀਕਾ ਨੇ ਇੰਟਰਵੀਨ ਕੀਤਾ, ਜੋ ਪਹਿਲਾਂ ਨਹੀਂ ਸੀ ਲੱਗਦਾ ਟਰੰਪ ਕਰੂਗਾ, ਕਰ ਗਿਆ ਮੌਕੇ ਸਿਰ ਆ ਕੇ, ਬੜਾ ਚੰਗਾ ਆ। ਪਰ ਲੇਕਿਨ ਇਹ ਤਾਂ ਹੁਣ ਸਰਕਾਰ ਨੇ ਦੇਖਣਾ, ਲੇਕਿਨ ਸਰਕਾਰ ਨੂੰ ਕਿਸੇ ਧਰਮ ਨੂੰ, ਕਿਸੇ ਵਿਅਕਤੀ ਨੂੰ, ਕਿਸੇ ਸੋਸ਼ਲ ਇਨਫਲੂਐਂਸਰ ਨੂੰ ਬਿਨਾਂ ਵਜ੍ਹਾ ਤੋਂ ਟਾਰਗੇਟ ਨਹੀਂ ਕਰਨਾ ਚਾਹੀਦਾ।
आज एक सेना के जो जवान है उनका भी बयान आया कि हरमिंदर साहिब भी टारगेट था पाकिस्तान का, मेन टारगेट।
देखो, ये बात तो हम कंफर्म नहीं कर सकते। अगर ये इसमें सच्चाई है तो इससे बुरी बात नहीं कोई हो सकती। पहले भी इतने जंग लगे हैं, कभी हरमंदर साहब टारगेट नहीं हुए, तो अब हरमंदर साहब क्यों टारगेट होंगे? दोनों ही पंजाब, वैसे तो दोनों पंजाब प्यार चाहते हैं, अमन चाहते हैं, दोनों पंजाबों में बहुत अच्छा भाईचारा है। ਤੇ ਪੰਜਾਬ ਦਾ ਮਸਲਾ ਹੀ ਕੋਈ ਨਹੀਂਗਾ, ਮਸਲਾ ਤਾਂ ਕਸ਼ਮੀਰ ਦਾ। ਤੇ ਅਸੀਂ ਕਹਿੰਦੇ ਕਸ਼ਮੀਰ ਦਾ ਇਸ਼ੂ ਪੋਲੀਟੀਕਲੀ ਸੋਲਵ ਹੋਣਾ ਚਾਹੀਦਾ ਆ। ਉੱਥੇ ਨਜਾਇਜ਼ ਜਿਹੜੀਆਂ ਆਪਣੇ ਜਾਨਾਂ ਜਾਂਦੀਆਂ ਨੇ, ਪਹਿਲਗਾਮ ਜਿੱਦਾਂ ਹੋਇਆ, ਸਾਰੇ ਦੇਸ਼ ਨੂੰ ਉਸ ਗੱਲ ਦਾ ਦਰਦ ਹੋਇਆ ਵੀ ਉਹ ਜੋ ਪਹਿਲਗਾਮ 'ਚ ਜਿਹੜੇ ਵਿਚਾਰੇ ਸੈਲਾਨੀ ਟੂਰਿਸਟ ਗਏ ਸੀਗੇ, ਉਹਨਾਂ ਦੀ ਹੱਤਿਆ ਕੀਤੀ। ਇਹ ਕੋਈ ਮਤਲਬ ਕੋਈ ਇਹ ਬਹਾਦਰੀ ਨਹੀਂ, ਇਹ ਬੁਜ਼ਦਿਲੀ ਹੈ, ਇਹ ਕਾਇਰਾਂ ਵਾਲਾ ਕੰਮ ਆ। ਉਹ ਕਾਇਰ ਸੀ ਲੋਕ ਜਿਨ੍ਹਾਂ ਨੇ ਪਹਿਲਗਾਮ 'ਚ ਉਹਨਾਂ ਨੂੰ ਮਾਰਿਆ। ਤੇ ਜੇ ਤੁਹਾਡੀ ਲੜਾਈ ਹੈ, ਸਰਕਾਰ ਨਾਲ ਲੜੋ, ਫੌਜ ਨਾਲ ਲੜੋ।
ਯਾਨੀ ਸਾਹਿਬ, ਬਾਦਲ ਧੜੇ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਧਾਨ ਬਣਨਾ ਚਾਹੁੰਦੇ ਨੇ, ਇਹ ਸਾਰਾ ਮਨਸ਼ਾ ਉਹਨਾਂ ਦੀ ਪ੍ਰਧਾਨ ਬਣਨ ਕਰਕੇ ਹੈ ਤੇ ਪੰਜ ਮੈਂਬਰੀ ਕਮੇਟੀ ਦਾ ਇੱਕ ਛਲਾਵਾ, ਉਸ ਦਾ ਪ੍ਰਧਾਨ ਤੁਸੀਂ ਹੋ ਬਣਨਾ।
ਤੁਸੀਂ ਮੇਰੇ ਤੋਂ ਜਿਹੜਾ ਕੁਝ ਲਿਖ ਕੇ ਲੈਣਾ ਲੈ ਲਓ। ਸੋ ਕੋਈ ਵੀ ਆ ਸਾਹਮਣੇ ਆਈ ਜਾਣਾ, ਸਾਰਾ ਕੁਝ ਸਾਹਮਣੇ ਆ ਜਾਣਾ ਵਾ, ਇੱਥੇ ਕਿਹੜਾ ਕੁਝ ਲੁੱਕ ਕੇ ਰਹਿਣਾ ਵਾ। ਸੋ ਇਸ ਲਈ ਦੇਖੋ, ਕੋਈ ਵੀ ਸਾਡਾ ਨਿੱਜੀ ਸਵਾਰਥ ਨਹੀਂ ਹੈਗਾ। ਅਸੀਂ ਸਾਰੇ Shiromani Akali Dal ਦੀ ਮਜ਼ਬੂਤੀ, ਚੜ੍ਹਦੀ ਕਲਾ ਚਾਹੁੰਦੇ ਹਾਂ ਤੇ ਉਹਦੇ ਲਈ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਪਲੇਟਫਾਰਮ ਬਣਦਾ ਤਾਂ ਉਹਦੇ ਲਈ ਅਸੀਂ ਹਰ ਤਰ੍ਹਾਂ ਦਾ, ਮੈਂ ਆਪਣੇ ਤੌਰ ਤੇ, ਮੈਂ ਆਪਣੀ ਤਾਂ ਗੱਲ ਕਰਦਾ ਹੀ ਕਰਦਾ, ਮੇਰਾ ਸਾਲ ਸਾਡੇ ਪੰਜੇ ਮੈਂਬਰ ਨੇ ਜਿਹੜੇ, ਤੇ ਹਰ ਤਰ੍ਹਾਂ ਦੀ ਜਿਹੜੀ ਉਹ ਤਿਆਗ ਦੀ ਭਾਵਨਾ ਹੈਗੀ ਹੈ ਮਨ ਦੇ ਵਿੱਚ। ਕੋਈ ਵੀ ਸਾਡਾ ਸਵਾਰਥ ਨਹੀਂ ਨਿੱਜੀ, ਨਾ ਆਪਾਂ ਕੁਝ ਬਣਨਾ ਚਾਹੁੰਦੇ ਆ। ਤੇ ਠੀਕ ਆ, ਆਪਣੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਆ।
ਅਲੀ ਸਾਹਿਬ, ਜੇਕਰ ਤੁਸੀਂ Akal Takht ਸਾਹਿਬ ਨੂੰ ਭਰਤੀ ਸੌਂਪ ਦਿੰਦੇ ਹੋ, ਤੁਸੀਂ ਕਹਿੰਦੇ ਹੋ ਤਿਆਗ ਦੀ ਭਾਵਨਾ,
ਨਹੀਂ, ਸੌਂਪਣ ਦੀ ਗੱਲ ਹੀ ਨਹੀਂ ਕੀਤੀ ਅਸੀਂ ਤਾਂ। ਉੱਥੇ ਜਾ ਕੇ ਤਾਂ ਅਸੀਂ ਅਰਦਾਸ ਬੇਨਤੀ ਕਰਨੀ ਆ, ਅਸੀਂ ਵੀ ਅਸੀਂ ਮੁਕੰਮਲ ਜਿਹੜੀ ਸੇਵਾ ਲੱਗੀ ਮੁਕੰਮਲ ਕਰਤੀ।
ਸੇਵਾ ਮੁਕੰਮਲ ਕਰ ਦਿੰਦੇ, ਉਸ ਤੋਂ ਬਾਅਦ ਤੁਹਾਨੂੰ ਹੁਕਮ ਲੱਗਦਾ ਜਿਹੜੀ ਲੀਡਰਸ਼ਿਪ ਨੂੰ, ਜਿਹੜੀ ਲੀਡਰਸ਼ਿਪ ਭਗੌੜਾ ਹੋ ਗਈ ਜਾਂ Akal Takht ਸਾਹਿਬ ਦੇ ਹੁਕਮਾਂ ਨੂੰ ਨਹੀਂ ਮੰਨਦੀ।
ਹਾਂਜੀ।
ਪਰ Akal Takht ਸਾਹਿਬ ਫਿਰ
ਉਹ ਪੰਥ ਤੋਂ ਸਲਾਹ ਲਵਾਂਗੇ, ਜੇ ਪੰਥ ਜੋ ਕਹੂਗਾ ਕਰ ਲਾਂਗੇ। ਫੈਸਲਾ ਤਾਂ ਅਕਸਰ ਪੰਥ ਪ੍ਰਵਾਨਿਤ ਹੀ ਹੋਣੇ ਆ ਨਾ। ਕੱਲ੍ਹ ਨੂੰ ਪੰਥ ਐਸਜੀਪੀਸੀ ਇਲੈਕਸ਼ਨ ਆ ਜਾਂਦੀ ਆ, ਉਹਦੇ ਜਿਹੜਾ ਪੰਥ ਫੈਸਲਾ ਇਹ ਅਸੀਂ ਮੰਨਾਂਗੇ ਹੀ, ਉਹ ਸਾਰਿਆਂ ਨੂੰ ਮੰਨਣਾ ਪੈਣਾ।